ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ, ਤਾਂ ਸਦ ਜੀਵਨ ਹੋਏ। ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ। ਜਿਸ ਕੀ ਵਾਸਤ ਸੋਈ ਲੈ। ਸਾਹਮਣੇ ਆਇਆ, ਇਹਦੀਆਂ ਮੈਂ ਕਾਮਯਾਬੀਆਂ, ਇਹਦੀਆਂ ਤਰੱਕੀਆਂ। ਜਿਸ ਕੀ ਵਾਸਤ ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ, ਕੈਸਾ ਮਰਨਾ। ਗੁਰਮੁਖ ਹੋਵੇ ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ, ਤਾਂ ਸਦ ਜੀਵਨ ਹੋਏ। ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ, ਤਾਂ ਸਦ ਜੀਵਨ ਹੋਏ। ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ। ਜਿਸ ਕੀ
ਉਸ ਵੇਲੇ ਗੁਰੂ ਸਾਹਿਬ ਨੇ ਕਿਹਾ ਕਿ ਸਾਡੇ ਤੰਬੂ ਦੇ ਵਿੱਚ ਦੋ ਸਿੰਘ, ਉਹਨਾਂ ਨੂੰ ਆਵਾਜ਼ ਮਾਰੋ। ਤੇ ਜਦੋਂ ਆਵਾਜ਼ ਮਾਰੀ, ਦੋਵੇਂ ਭਰਾ ਸੱਚਾਈ ਤੇ ਚੱਲਣ ਵਾਲੀ, ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੱਧੂ ਜਾਂ ਸਿੱਧੂ ਮੂਸੇਵਾਲਾ, ਇਹਨਾਂ ਯੋਧਿਆਂ ਨੇ ਸਾਨੂੰ ਤਾਂ ਕੁਰਬਾਨੀ ਹੀ ਲੱਗਦੀ ਹੈ ਕਿਉਂਕਿ ਉਹ ਸੱਚ ਬੋਲਦੇ ਸੀ। ਜੇ ਉਹਨਾਂ ਨੂੰ ਆਪਾਂ ਸ਼ਹੀਦ ਵੀ ਕਹਿ ਦਾਂਗੇ ਤੇ ਵੀਰ ਦੀ ਸਮਝ ਲਓ ਕਿ ਸ਼ਹੀਦੀ ਮਨਾਉਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਕੱਲ੍ਹ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੂੰ ਕਿ ਉਸ ਸਮੇਂ ਦੀ ਮੁਗਲ ਸਰਕਾਰ ਵੱਲੋਂ ਤਸੀਹੇ ਦੇ ਕੇ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ।
ਮਿੱਠਾ ਲੱਗੇ ਤੇਰਾ ਭਾਣਾ, ਤੇਰਾ ਭਾਣਾ ਮਿੱਠਾ ਲੱਗੇ ਤੇਰਾ ਭਾਣਾ, ਲੱਗੇ ਤੇਰਾ ਭਾਣਾ ਮਿੱਠਾ ਲੱਗੇ ਤੇਰਾ ਭਾਣਾ, ਮਿੱਠਾ ਲੱਗੇ ਤੇਰਾ ਭਾਣਾ।
ਸੋ ਇੰਨਾ ਕੁਝ ਹੋਣ ਦੇ ਬਾਵਜੂਦ ਪ੍ਰਿਥੀ ਚੰਦ ਮਹਾਰਾਜ ਜੀ ਦੀ ਵਿਰੋਧਤਾ ਕਰ ਰਿਹਾ ਸੀ, ਸਮੇਂ ਦੀਆਂ ਸਰਕਾਰਾਂ ਵਿਰੋਧਤਾ ਕਰ ਰਹੀਆਂ ਸਨ। ਜਿਹੜੇ ਕੁਝ ਲਿਖਾਉਣ ਆਏ ਸੀ ਨਾ ਗੁਰੂ ਅਰਜਨ ਦੇਵ ਮਹਾਰਾਜ ਕੋਲ ਬਾਣੀ ਵਿੱਚ ਵੀ ਆਹ ਸਾਡੀਆਂ ਰਚਨਾਵਾਂ ਲਿਖ ਦਿਓ। ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰਿਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਮਿੱਠਾ ਲੱਗੈ ਤੇਰਾ ਭਾਣਾ।
1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ। ਰਾਵਣ ਦਾ 1 ਲੱਖ ਪੁੱਤਰ, 1.25 ਲੱਖ ਰਿਸ਼ਤੇਦਾਰ, ਰਿਸ਼ਤੇ ਨਾਤੇ। 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ। ਪਰ ਲੇਕਿਨ ਅੱਜ ਉਸ ਦੀ ਲੰਕਾ ਦੇ ਵਿੱਚ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਰਿਹਾ। ਸੂਰਜ ਜਾ ਕੇ ਤਪਤ ਰਸੋਈ, ਬਸੰਤਰ ਜਾ ਕੇ ਕੱਪੜੇ ਧੋਈ। ਚੰਦ ਅਤੇ ਸੂਰਜ ਦੇਵਤਾ ਜਿਹੜੇ ਕਿ ਰਾਵਣ ਦੀ ਚਾਕਰੀ ਕਰਦੇ ਸਨ, ਚੰਦ ਸੂਰਜ ਜਾ ਕੇ ਤਪਤ ਰਸੋਈ, ਰਾਵਣ ਦਾ ਭੋਜਨ ਪਕਾਉਣ। ਇਹ ਦਾਸ ਦੇ ਪਿਤਾ ਜੀ ਨਾਲ ਬੈਠੇ ਨੇ, ਅੱਠਵੀਂ ਵੰਸ਼ ਦਾਸ ਆਪ ਜੀ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਵਣ ਕਰਵਾ ਰਹੇ ਹਾਂ। ਸੋ ਅਸੀਂ ਜਦੋਂ ਸਿੱਧੂ ਵੀਰ ਦੇ ਕਈ ਗੀਤ ਸੁਣਦੇ ਆ, ਮੇਰੇ ਪਿਤਾ ਜੀ ਕਈ ਵਾਰੀ ਚੰਗੀ ਤਰ੍ਹਾਂ ਜਾਣੂ ਕਰਤਾਰ ਨਾਲ ਪੰਜਾਬੀ ਗਾਇਕੀ ਦੇ ਥੰਮ ਉਹ ਦਾਸ ਦੇ ਤਾਇਆ ਜੀ ਸੀ। ਅਮਰਜੋਤ ਕੌਰ ਜਿਹੜੀ ਚਮਕੀਲੇ ਨਾਲ ਗਾਉਂਦੀ ਸੀ।